ਲੋਕ ਏਕਤਾ ਜਿੰਦਾਬਾਦ।
ਅੱਜ 6 ਤਰੀਕ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਜਿਹੜਾ ਬਠਿੰਡਾ ਡੀਸੀ ਦਫ਼ਤਰ ਅੱਗੇ
ਜੇਲੀ ਡੱਕੇ ਕਿਸਾਨ ਆਗੂ ਰਿਹਾ ਕਰਾ ਕੇ ਰਹਾਂਗੇ, ਜ਼ਬਰ ਜ਼ੁਲਮ ਨਹੀਂ ਝੱਲਾਂਗੇ।
ਡੀਸੀ ਦਫ਼ਤਰ ਦਾ ਘਿਰਾਓ ਰੱਖਿਆ ਸੀ
ਭਗਵੰਤ ਮਾਨ ਦੀ ਜਾਬਰ ਸਰਕਾਰ ਮਰਦਾਬਾਦ।
ਵੀ ਜਿਹੜੇ ਸਾਡੇ ਆਗੂ ਜਿਉਂਦ ਮਸਲੇ ਦੇ ਵਿੱਚ
ਕੀ ਕਰਨਗੇ ਜੇਲਾਂ ਥਾਣੇ?
ਪਿਛਲੇ ਲਗਭਗ ਪੌਣੇ ਸਾਲ ਤੋਂ ਜੇਲ੍ਹਾਂ 'ਚ ਡੱਕੇ ਹੋਏ ਨੇ। ਸ਼ਗਨਦੀਪ ਜੀ ਜਦੋਂ ਮਾਤਾ ਜੀ ਦੀ ਡੈਥ ਹੋਈ ਆ, ਉਹਨਾਂ ਨੂੰ ਬਹੁਤ ਔਖੀ ਧਰਨਾ ਲਾਉਣ ਤੋਂ ਬਾਅਦ ਕੁਝ ਦਿਨਾਂ ਦੀ ਜਿਹੜੀ ਜ਼ਮਾਨਤ ਉਹ ਦਿੱਤੀ ਸੀ।
ਪੰਜਾਬ ਤੇ ਕੇਂਦਰ ਦੀ ਸਰਕਾਰ ਮਰਦਾਬਾਦ। ਜ਼ਬਰ ਜ਼ੁਲਮ ਨਹੀਂ ਝੱਲਾਂਗੇ।
ਅੱਜ ਉਸ ਦੇ ਸਬੰਧ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਬਠਿੰਡਾ ਡੀਸੀ ਦੇ ਧਰਨਾ ਰੱਖਿਆ ਸੀ, ਜਿਹਦੇ ਵਿੱਚ ਇਹ ਗੱਲ ਸੀ ਵੀ ਤੁਸੀਂ ਜਿਹੜੇ ਆਗੂ ਨੇ ਉਹਨਾਂ ਨੂੰ ਤੁਰਤ ਰਿਹਾ ਕਰੋ ਤੇ ਕੇਸ ਖਤਮ ਕਰੋ।
ਕੀ ਕਰਨਗੇ ਜੇਲਾਂ ਥਾਣੇ? ਜੇਲੀ ਡੱਕੇ ਕਿਸਾਨ ਆਗੂ ਰਿਹਾ ਕਰਾ ਕੇ ਰਹਾਂਗੇ। ਗਲ ਪੈ ਜਾਣਗੇ ਅੱਕੇ ਲੋਕ,
ਪਰ ਸਰਕਾਰ ਨੇ ਇਹ ਗੱਲ ਮੰਨਣ ਦੀ ਬਜਾਏ ਆਪਦੀ ਤਾਨਾਸ਼ਾਹੀ ਤੇ ਹੈਂਕੜ ਨੂੰ ਦਿਖਾਉਂਦੀ ਹੋਈ ਅੱਜ ਕਿਸਾਨ ਆਗੂ ਨੂੰ ਪਹਿਲਾਂ 2 ਦਿਨ ਹੋ ਗਏ ਘਰਾਂ ਦੇ ਵਿੱਚ ਛਾਪੇਮਾਰੀ ਸ਼ੁਰੂ ਕੀਤੀ ਆ, ਅੱਜ ਸਵੇਰੇ ਡਿਟੇਨ ਕੀਤੇ ਆ, ਕੁਛ ਆਗੂ ਚੱਕੇ ਆ।
ਗਲ ਪੈ ਜਾਣਗੇ ਅੱਕੇ ਲੋਕ। ਕੀ ਕਰਨਗੇ ਜੇਲਾਂ ਥਾਣੇ? ਕੀ ਕਰਨਗੇ ਜੇਲਾਂ ਥਾਣੇ?
ਤੇ ਹੁਣ ਲੋਕ ਆਪਦਾ ਜਿਹੜਾ ਜਮਹੂਰੀ ਹੱਕ ਹੈ ਉਹਨੂੰ ਭਗਾਉਂਦੇ ਹੋਏ ਬਠਿੰਡੇ ਦੇ ਡੀਸੀ ਉਹਨਾਂ ਨੇ ਘਿਰਾਓ ਤੇ ਜਾਣਾ ਸੀ।
ਜ਼ਬਰ ਜ਼ੁਲਮ ਨਹੀਂ ਝੱਲਾਂਗੇ। ਪੰਜਾਬ ਦੀ ਕੇਂਦਰ ਦੀ ਸਰਕਾਰ ਮਰਦਾਬਾਦ।
ਹੁਣ ਇੱਥੋਂ ਦੀ ਜਿਹੜੀ ਆਪ ਦੀ ਸਰਕਾਰ ਆ, ਉਹਨੇ ਕਿਵੇਂ ਦੇਖੋ ਟਰੱਕ ਸੜਕਾਂ ਤੇ ਲਾ ਕੇ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ।
ਪੰਜਾਬ ਭਗਵੰਤ ਮਾਨ ਦੀ ਬੁੱਚੜ ਸਰਕਾਰ ਮਰਦਾਬਾਦ।
ਆਮ ਕਰਕੇ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਬਈ ਜਿਹੜੇ ਲੋਕ ਨੇ, ਖਾਸ ਕਰਕੇ ਇੱਥੋਂ ਦੇ ਮੁੱਖ ਮੰਤਰੀ ਦੇ ਵੱਲੋਂ, ਬਈ ਲੋਕ ਸੜਕਾਂ ਰੋਕਦੇ ਆ, ਲੋਕ ਆਮ ਜਨਤਾ ਨੂੰ ਤੰਗ ਪਰੇਸ਼ਾਨ ਕਰਦੇ ਆ, ਸੜਕਾਂ ਰੋਕ ਕੇ ਧਰਨੇ ਮੁਜ਼ਾਹਰੇ ਲਾਉਂਦੇ ਆ, ਮੈਂ ਲੱਗਣ ਦਿੰਦਾ।
ਜੇਲੀ ਡੱਕੇ ਕਿਸਾਨ ਆਗੂ ਰਿਹਾ ਕਰਾ ਕੇ ਰਹਾਂਗੇ। ਕੀ ਕਰਨਗੇ ਜੇਲਾਂ ਥਾਣੇ? ਪੰਜਾਬ ਤੇ ਕੇਂਦਰ ਦੀ ਸਰਕਾਰ ਮਰਦਾਬਾਦ।
ਤੇ ਹੁਣ ਤੁਸੀਂ ਸਪਸ਼ਟ ਰੂਪ 'ਚ ਦੇਖ ਸਕਦੇ ਹੋ ਬਈ ਸਾਡੇ ਕਾਫਲੇ ਪਹਿਲਾਂ ਅਸੀਂ ਪਿੱਛੇ ਸਟੇਜ ਚਲਾਈ ਆ, ਇੱਕ ਖੁੱਲੀ ਜਗ੍ਹਾ ਦੇ ਉੱਤੇ ਸਟੇਜ ਚਲਾ ਕੇ ਆਪਦਾ ਜਿਹੜਾ ਪ੍ਰੋਗਰਾਮ ਉਲੀਕਿਆ।
ਬਠਿੰਡੇ ਦਾ ਪੁਲਿਸ ਪ੍ਰਸ਼ਾਸਨ ਮਰਦਾਬਾਦ। ਜੇਲੀ ਡੱਕੇ ਕਿਸਾਨ ਆਗੂ ਰਿਹਾ ਕਰਾ ਕੇ ਰਹਾਂਗੇ।
ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਟਰੱਕ ਲਾ ਕੇ, ਬੱਸਾਂ ਲਾ ਕੇ ਇੱਥੋਂ ਦੀ ਮਾਨ ਸਰਕਾਰ ਜਿਹੜੀ ਪੁਲਿਸ ਨੂੰ ਆਏ ਦਿਨ ਨਵੀਆਂ ਖੁੱਲਾਂ ਦੇ ਰਹੀ ਹੈ, ਉਹਨਾਂ ਨੇ ਕਿਵੇਂ ਰੋਡ ਜਾਮ ਕੀਤਾ ਤੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਆਪਦੇ ਆਗੂ ਨੇ ਉਹ ਰਿਹਾ ਕਰਾਉਣ ਦੇ ਲਈ ਜਾਣਾ ਚਾਹੁੰਦੇ ਆ, ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਵੀ ਨਹੀਂ ਜਾਣ ਦਿੱਤਾ ਜਾ ਰਿਹਾ।
ਕੀ ਕਰਨਗੇ ਜੇਲਾਂ ਥਾਣੇ? ਪੰਜਾਬ ਤੇ ਕੇਂਦਰ ਦੀ ਸਰਕਾਰ ਮਰਦਾਬਾਦ। ਭਗਵੰਤ ਮਾਨ ਦੀ ਬੁੱਚੜ ਸਰਕਾਰ ਮਰਦਾਬਾਦ। ਜੇਲੀ ਡੱਕੇ ਕਿਸਾਨ ਰਿਹਾ ਕਰਾ ਕੇ ਰਹਾਂਗੇ। ਕੀ ਕਰਨਗੇ ਜੇਲਾਂ ਥਾਣੇ? ਜ਼ਬਰ ਜ਼ੁਲਮ ਨਹੀਂ ਝੱਲਾਂਗੇ। ਗਲ ਪੈ ਜਾਣਗੇ ਅੱਕੇ ਲੋਕ, ਗਲ ਪੈ ਜਾਣਗੇ ਅੱਕੇ ਲੋਕ। ਕੀ ਕਰਨਗੇ ਜੇਲਾਂ ਥਾਣੇ? ਕੀ ਕਰਨਗੇ ਜੇਲਾਂ ਥਾਣੇ? ਪੰਜਾਬ ਤੇ ਕੇਂਦਰ ਦੀ।
ਸਰਕਾਰ ਮਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਜੇਲੀਂ ਡੱਕੇ ਕਿਸਾਨ ਰਿਹਾ ਕਰਾ ਕੇ ਰਹਾਂਗੇ। ਪੰਜਾਬ ਤੇ ਕੇਂਦਰ ਦੀ ਸਰਕਾਰ ਮਰਦਾਬਾਦ। ਕਿਸਾਨਾਂ ਨੂੰ ਬੇਨਤੀ ਹੈ ਵੀ ਗੱਡੀ ਤੋਂ ਅੱਗੇ ਨਹੀਂ ਲੰਘਣਾ ਕਿਸੇ ਨੇ ਵੀ। ਇਧਰੋਂ ਐਲਾਨ ਹੋਣਾ ਹੈ, ਐਲਾਨ ਹੋਣ ਤੇ ਕਾਰਵਾਈ ਹੋਣੀ ਹੈ।
ਰੋਕ ਜਾ,
ਆਪਾਂ ਨੇੜੇ ਜਾ ਕੇ ਗੱਡੀ ਨੇ ਰੁਕਣਾ ਤੇ ਰੋਕ ਕੇ ਐਲਾਨ ਕਰਨਾ ਹੈ। ਸੋ ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਗੱਡੀ ਨੇ ਕਿਸੇ ਤੋਂ ਵੀ ਅੱਗੇ ਨਹੀਂ ਲੰਘਣਾ।
ਤਾਂ ਬ੍ਰੇਕਾਂ ਕਿਉਂ ਨਹੀਂ ਲਾਉਂਦਾ ਯਾਰ?
ਅਸੀਂ ਰੋਕ ਲਓ ਜੀ ਗੱਡੀ। ਸਾਰੇ ਕਿਸਾਨਾਂ ਨੂੰ, ਪੁਲਿਸ ਨੂੰ ਬੇਨਤੀ ਹੈ, ਜਿਹੜਾ ਵੀ ਕੋਈ ਇਹਨਾਂ ਦਾ ਜ਼ਿੰਮੇਵਾਰ ਅਧਿਕਾਰੀ ਹੈ, ਅਸੀਂ ਇਹਨਾਂ ਨੂੰ 10 ਮਿੰਟ ਦਿੰਨੇ ਆ। 10 ਮਿੰਟਾਂ ਦੇ ਵਿੱਚ ਵਿੱਚ ਨਾਕਾ ਖਾਲੀ ਕਰਕੇ ਸਾਨੂੰ ਲੰਘਣ ਦਿੱਤਾ ਜਾਵੇ। ਅਸੀਂ ਗਾਹਾਂ ਜਾਣਾ, ਅਸੀਂ ਬਠਿੰਡੇ ਜਾ ਕੇ ਆਪਦਾ ਪ੍ਰੋਟੈਸਟ ਕਰਨਾ। ਜੇ 10 ਮਿੰਟਾਂ ਦੇ ਅੰਦਰ ਅੰਦਰ ਨਾਕਾ ਨਹੀਂ ਖਾਲੀ ਹੁੰਦਾ ਤਾਂ ਅਸੀਂ ਆਪਦੀ ਕਾਰਵਾਈ ਕਰਾਂਗੇ। ਜੋ ਹੋਊਗਾ ਉਹਦਾ ਜ਼ਿੰਮੇਵਾਰ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਤੇ ਜਿਹੜੇ ਵੀ ਅਫਸਰ ਦੀ ਡਿਊਟੀ ਹੈ ਉਹ ਜ਼ਿੰਮੇਵਾਰ ਹੋਊਗਾ।
ਚਮਕੌਰ
ਹੈਲੋ, ਹਾਂਜੀ, ਸੂਬੇ ਵਾਲੇ ਜਿੰਨੇ ਵੀ ਆ ਪ੍ਰਸ਼ਾਸਨ ਆਇਆ, ਕੋਈ ਗੱਲਬਾਤ ਕਰਨੀ ਆ, ਅੱਗੇ ਆ ਜਾਓ ਵੀਰਾ।
ਓਏ।
ਸਾਡੇ ਆਗੂ ਨੇ ਜਿਹੜੇ ਸੂਬੇ ਵਾਲੇ, ਜ਼ਿਲ੍ਹੇ ਵਾਲੇ, ਪ੍ਰਸ਼ਾਸਨ ਆਇਆ, ਉਹਨਾਂ ਨਾਲ ਗੱਲਬਾਤ ਕਰਨੀ ਹੈ, ਸਾਰੇ ਅੱਗੇ ਆ ਜਾਓ।
ਅਸੀਂ ਵੇਖੋ ਸਾਡਾ ਪ੍ਰੋਟੈਸਟ 9 ਮਹੀਨੇ ਹੋ ਗਏ, ਸਾਡੇ ਦੋ ਕਿਸਾਨ ਦਿੱਲੀ ਡੱਕੇ ਹੋਏ ਆ ਜਿਨ੍ਹਾਂ ਤੇ 307 ਬਣਦੀ ਹੈ। 3 ਮਹੀਨਿਆਂ 'ਚ ਚਲਾਨ ਪੇਸ਼ ਕਰਕੇ ਤੇ ਚਾਰਜ ਲਾਉਣਾ ਹੁੰਦਾ ਜੀ। 9 ਮਹੀਨੇ ਹੋ ਗਏ, ਕੋਈ ਚਾਰਜ ਨਹੀਂ ਲੱਗਿਆ, ਕੋਈ ਸੁਣਵਾਈ ਨਹੀਂ। ਅਸੀਂ ਉਹਨਾਂ ਨੂੰ ਇੱਕ ਸਗਨਦੀਪ ਸਿੰਘ ਹੈ ਜਿਉਂ, ਉਹਦੀ ਮਾਤਾ ਮਰ ਤਰਲੋਂ ਦੀ ਮਰ ਗਈ, ਇੱਕ ਦਿਨ ਦੀ ਵੀ ਪਰੋਲ ਦੇ ਦਿਓ, ਮੁਲਾਕਾਤ ਨਹੀਂ ਦਿੱਤੀ। 12 ਦਿਨ ਉਹਦੀ ਮੌਤ ਹੋਈ, ਡੈੱਡ ਬੋਡੀ ਪਈ ਰਹੀ, ਉਹਦੀ ਜ਼ਮਾਨਤ ਨਹੀਂ ਦਿੱਤੀ ਸਰਕਾਰ ਤੇ ਸਾਨੂੰ ਹਾਈ ਕੋਰਟ ਤੋਂ 11 ਦਿਨਾਂ ਲਈ ਉਹਦੀ ਜ਼ਮਾਨਤ ਕਰਾਉਣੀ ਪਈ। ਜਾਣੀ ਅਸੀਂ ਇਹ ਜ਼ਬਰ ਕਿੰਨਾ ਚਿਰ ਬਰਦਾਸ਼ਤ ਕਰਾਂਗੇ? ਸਾਡੀਆਂ ਜ਼ਮੀਨਾਂ ਤੇ ਹਮਲਾ, ਸਾਡਾ ਸਾਰਾ ਕੁਝ ਖੋਹਿਆ ਜਾ ਰਿਹਾ, ਸਾਡਾ ਸਾਰਾ ਕੁਝ ਵਿਦੇਸ਼ੀਆਂ ਨੂੰ ਵੇਚਿਆ ਰਿਹਾ ਤੇ ਸਰਕਾਰ ਸਾਰੀ ਜ਼ਬਰ ਹੈ। ਅਸੀਂ ਉਹ ਕਿਸਾਨ ਆਗੂਆਂ ਨੂੰ ਰਿਹਾ ਆਪਣਾ। ਕੱਲ ਪ੍ਰਸ਼ਾਸਨ ਬਾਰ-ਬਾਰ ਮੁੱਕਰ ਰਿਹਾ। ਕੱਲ ਗੱਲਬਾਤ 'ਚ ਇਹ ਤੈਅ ਹੋ ਗਿਆ ਸੀ ਵੀ 11 ਵਜੇ ਮੀਟਿੰਗ ਹੋਊ, ਅਸੀਂ ਭੁੱਚੋ ਇਕੱਠੇ ਹੋਵਾਂਗੇ ਤੇ ਰਾਤ ਦੀ ਛਾਪੇਮਾਰੀ ਸ਼ੁਰੂ ਆ ਸਾਰੇ ਪੰਜਾਬ 'ਚ, ਬਰਨਾਲੇ 'ਚ ਵੀ ਸ਼ੁਰੂ ਆ ਤੇ ਜਾਣੀ ਬਾਰ-ਬਾਰ ਵਾਅਦਾ ਕਰਕੇ ਤੋਂ ਮੁੱਕਰੇ ਆ। ਅਸੀਂ ਤਾਂ ਬਠਿੰਡੇ ਜਾਣਾ, ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਕੋਈ ਟਕਰਾਅ ਨਹੀਂ। ਅਸੀਂ ਤਾਂ ਤੁਹਾਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹ ਨਾਕਾ ਖਾਲੀ ਕਰੋ, ਸਾਨੂੰ ਅੱਗੇ।
ਬੇਨਤੀ ਹੈ ਸਾਰਿਆਂ ਨੂੰ, ਸਾਰੀ ਸੰਗਤ ਆਪਣੀ, ਸਾਰੇ ਪਰਿਵਾਰ ਆਪਣੇ, ਸਾਰੇ ਆਪਾਂ ਇਕੱਠੇ ਹਾਂ। ਔਰ ਇਸ ਗੱਲ ਬਾਰੇ ਪਹਿਲਾਂ ਹੀ ਪ੍ਰਸ਼ਾਸਨ ਸਾਰਾ ਗੱਲ ਉੱਤੇ ਕਰ ਰਿਹਾ। ਸਾਨੂੰ ਵੀ ਪਤਾ ਵੀ ਇਸ ਬਾਰੇ ਚਰਚਾ ਉੱਥੇ ਚੱਲ ਰਹੀ ਹੈ। ਥੋੜੀ ਦੇਰ ਆਪਾਂ ਇੰਤਜ਼ਾਰ ਕਰੀਏ ਜਿਹਦੇ ਨਾਲ
ਨਹੀਂ ਜੀ, ਨਹੀਂ ਜੀ,
ਨਹੀਂ ਜੀ, ਜਿਹੜਾ ਸਾਨੂੰ
ਮੇਰੀ ਗੱਲ ਮੇਰੀ
ਇੰਤਜ਼ਾਰ ਗੱਲਬਾਤ ਕਾਹਦੀ ਚੱਲਦੀ ਆ?
ਸੂਬੇ ਵੱਲੋਂ ਟਾਈਮ ਆ, ਦੇਖੋ ਜੀ,
11 ਵਜੇ ਟਾਈਮ ਦੇ ਕੇ ਮੁੱਕਰ ਗਏ, ਚਰਚਾ ਕਾਹਦੀ ਹੈ?
ਸ਼ਾਂਤਮਈ ਜਾਣਾ ਜਿਹੜਾ।
ਮੇਰੀ ਪ੍ਰਧਾਨ ਜੀ, ਮੇਰੀ ਗੱਲ ਸੁਣੋ।
ਕੱਲ ਦੀ ਜੀ ਗੱਲਬਾਤ ਚੱਲ ਰਹੀ ਆ ਤੇ ਅੱਜ ਵੀ ਬੇਸਿੱਟਾ ਰਹੀ ਆ, ਕੱਲ ਵੀ ਬੇਸਿੱਟਾ ਰਹੀ ਆ, ਅੱਜ ਵੀ ਤੁਸੀਂ ਕਹਿੰਦੇ ਹੋ।
ਹਾਂਜੀ
ਅਸੀਂ ਜੇ ਤੁਹਾਡੇ ਕਹਿਣ ਤੇ ਅਸੀਂ ਤੁਹਾਨੂੰ ਸਿਰਫ 10 ਮਿੰਟ ਦਿੰਦੇ ਆ।
ਸੁਣੋ, ਜੇ ਤਾਂ ਸਾਡੀ ਗੱਲਬਾਤ ਇੱਥੇ ਚੱਲਦੀ ਹੁੰਦੀ ਤਾਂ ਅਸੀਂ ਤੁਹਾਨੂੰ ਕਹਿੰਦੇ ਵੀ ਅਸੀਂ
ਮੇਰੀ ਗੱਲ ਤਾਂ ਸੁਣੋ, ਜੇ ਤੁਸੀਂ 10 ਮਿੰਟ ਚ ਕਰ ਲਓ, ਤੁਸੀਂ ਕਰਦੇ ਰਹੋ, ਕਰ ਲਓ।
ਤਾਂ ਫਿਰ ਤੁਹਾਡੀ ਚੱਲਦੀ ਨਹੀਂ ਜੀ, ਤੁਸੀਂ ਠਹਿਰ ਜਾਓ।
ਭੈਣ ਜੀ ਮੇਰੀ ਗੱਲ ਸੁਣੋ, ਸਾਰੇ ਆਪਾਂ ਭਰਾ, ਮੇਰੀ ਇੱਕ ਗੱਲ ਸੁਣ,
ਤੁਸੀਂ
ਤਰੀਕੇ ਨਾਲ ਗੱਲ ਕਰੋ
ਅਸੀਂ
ਕਾਹਨੂੰ ਆਵਾਜ਼ ਚ ਪਾਉਂਦੇ ਹੋ ਜੀ? ਗਾਹਾਂ ਬਠਿੰਡੇ ਵਾਲਿਆਂ ਦਾ ਜਿਉਂਦਾ ਟੱਪ ਕੇ ਨਾਕਾ ਲਾਇਆ, ਉੱਥੇ ਰੁਕ ਜਾਂਗੇ ਅਸੀਂ। ਤੁਸੀਂ ਕਾਹਨੂੰ ਤੁਸੀਂ ਭੇੜ ਚ ਪਾਉਂਦੇ ਹੋ?
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜੇ ਤੁਹਾਡਾ ਇਦਾਂ ਦੀ ਮਨਸ਼ਾ ਹੋਈ, ਤੁਹਾਡੇ ਨਾਲ ਅਸੀਂ ਸਾਰੇ, ਕੋਈ ਐਸੀ ਗੱਲ ਨਹੀਂ।
ਤੁਸੀਂ ਨਾਕਾ ਖੋਲੋ, ਸਾਨੂੰ ਜਿਉਂਦਾ ਬਠਿੰਡੇ ਜ਼ਿਲ੍ਹੇ 'ਚ ਇੰਟਰ ਹੋਣ ਦਿਓ, ਉੱਥੇ ਬਠਿੰਡੇ ਜ਼ਿਲ੍ਹੇ ਵਾਲੇ ਦੇਖ ਲੈਣਗੇ ਸਾਡੇ ਨਾਲ ਕੀ ਬਣਦਾ।
ਹਾਂ, ਕੀ ਕਰਦਾ?
ਨਹੀਂ, ਸਾਡੀ ਇੰਨੀ ਕੁ ਹੈ ਵੀ ਅਸੀਂ ਖੜੇ, ਆਪਾਂ ਸਾਡੇ ਐਸਐਸਪੀ ਸਾਹਿਬ ਵੀ ਹੈਗੇ, ਤੁਹਾਨੂੰ ਉਹਨਾਂ ਨੂੰ ਵੀ ਮਿਲਾਉਂਦੇ ਹਾਂ, ਕੋਈ ਗੱਲ ਨਹੀਂ।
ਹਾਂ
ਸਾਡੇ ਉੱਪਰ ਵੀ ਗੱਲ ਚੱਲ ਰਹੀ ਹੈ, ਉਹਨਾਂ ਦੇ ਪ੍ਰਸ਼ਾਸਨ ਨਾਲ ਵੀ ਗੱਲ ਚੱਲ ਰਹੀ ਹੈ। ਅਸੀਂ ਵੀ ਤੁਹਾਡੇ ਨਾਲ ਵਰੀਡ ਹੈ ਵੀ ਤੁਹਾਡੇ ਬਾਰੇ ਵੀ
ਨਹੀਂ, ਤੁਸੀਂ ਕਰ ਲਓ ਜੀ ਗੱਲ, ਅਸੀਂ ਤਾਂ ਤੁਹਾਨੂੰ 10 ਮਿੰਟ ਦਿੱਤੇ ਆ ਬਾਈ, ਤੋਂ ਵੱਧ ਅਸੀਂ ਵੇਟ ਨਹੀਂ ਕਰ ਸਕਦੇ।
ਦੇਖੋ ਜੀ, ਬਸ ਸਾਡੇ ਕੋਲ ਇਹੀ ਆ ਲਾਸਟ ਟਾਈਮ ਜੀ।
ਇਹ ਸਾਡਾ ਫੈਸਲਾ ਹੈ। ਜੋ ਸਾਡੇ ਹੋਊ, ਸਾਡੇ ਚੋਂ ਕੋਈ ਮਰੇ ਰਹੇ, ਸਾਡੀਆਂ ਲੱਤਾਂ ਬਾਹਾਂ ਟੁੱਟਣੇ, ਅਸੀਂ ਝੱਲਣ ਲਈ ਤਿਆਰ ਹੈ। ਹੋਰ ਸਾਡਾ ਕੀ ਹੈ ਜੋ ਸਾਡਾ ਸਾਰਾ ਕੁਝ ਜਾ ਰਿਹਾ ਹੈ। ਸਾਡੇ ਜਵਾਕ ਨਸ਼ੇ ਤੇ ਲੱਗ ਰਹੇ ਆ, ਖੁਦਕਸ਼ੀਆਂ ਕਰ ਰਹੇ ਆ, ਸਾਡੇ ਜਵਾਕ ਇੱਥੋਂ ਛੱਡ ਛੱਡ ਬਾਹਰ ਨੂੰ ਭੱਜ ਰਹੇ ਆ, ਗੈਂਗਸਟਰ ਬਣ ਰਹੇ ਆ। ਸਾਰਾ ਸਿਸਟਮ ਆ ਵਪਾਰ ਸਮਝੌਤਾ ਹੋ ਗਿਆ ਅਮਰੀਕਾ ਨਾਲ ਖੇਤੀ ਨੀਤੀ ਦਾ। ਅਸੀਂ ਤਾਂ ਮਰਨਾ, ਅਸੀਂ ਖੁਦਕਸ਼ੀਆਂ ਕਰਨੀਆਂ ਜੀ, ਭੁੱਖੇ ਵੀ ਮਰਨਾ ਸੀ। ਤੁਹਾਡੇ ਨਾਲ ਸਰਕਾਰ ਨਾਲ ਭਿੜ ਕੇ ਕਿਉਂ ਨਾ ਮਰ ਗਏ? ਸਾਡਾ ਤਾਂ ਇਹ ਹੈ ਆ ਉਹ ਸਾਡੇ ਨਾਲ ਦੁਸ਼ਮਣੀ ਆ, ਜਵਾਕ ਹੈ, ਖੜੇ ਆ
ਨਾਲੇ ਇਹ ਜਿਹੜੀ ਮੰਗ ਆ ਬਿਲਕੁਲ ਜਾਇਜ਼ ਆ। ਕਿਹੜੀ ਜਮਹੂਰੀਅਤ ਆ ਫਿਰ ਇਹ? ਜਾਂ ਕੋਈ
ਨਹੀਂ,
ਬਾਦੀਆਂ ਬਈ ਇਹ ਵੀ
ਜਮਹੂਰੀਅਤ ਤਾਂ ਹੈ ਨਹੀਂ।
ਤੁਹਾਡੀ ਗੱਲਬਾਤ ਕਰਨੀ ਜਾਂ ਕੋਈ ਮੰਗ
ਸਾਡੀ ਜਵਾਕ ਹੈ।
ਗੱਲ ਅੱਗੇ ਪਹੁੰਚਾਉਣੀ ਸਾਡੀ ਡਿਊਟੀ ਆ।
ਰੱਖਣੀ ਤੁਹਾਡਾ ਆਪਣਾ ਇੱਕ ਜ਼ਰੀਆ, ਉਹ ਕੋਈ ਚੱਕਰ ਨਹੀਂ।
ਅੱਜ ਰਾਤ ਤੋਂ ਬਿਲਕੁਲ ਛਾਪੇ ਚੱਲ ਰਹੇ ਨੇ, ਸਾਡੇ ਲੀਡਰ
ਸਾਡੇ ਬੱਚਿਆਂ ਦੀ ਸਾਡੇ ਨਾਲ ਤਕਰਾਰ ਕੋਈ ਨਾ, ਅਸੀਂ ਇਹ ਬੱਚਿਆਂ ਦੀਆਂ ਡਾਂਗਾਂ ਝੱਲ
ਪ੍ਰਧਾਨ
ਡਿਟੇਨ ਕੀਤੇ ਪਏ ਨੇ।
ਲਾਂਗੇ।
ਜੀ ਗੱਲ ਸੁਣੋ, ਇਹ ਸਾਰੇ ਹੀ ਤੁਹਾਡੇ ਵਾਸਤੇ ਅਸੀਂ ਖੜੇ ਆ ਵੀ ਤੁਹਾਡੇ ਨਾਲ ਪਰਿਵਾਰ ਸਾਡੇ ਇਕੱਠੇ ਆ, ਆਪਾਂ ਇਕੱਠੇ ਪਰਿਵਾਰਾਂ ਚ ਇੱਕ ਆ, ਕੋਈ ਦੱਸੋ ਬਗਾਨਾ
ਕਿਉਂ ਡਾਂਗਾ ਮਾਰਨੀਆਂ ਅਸੀਂ? ਅਸੀਂ ਵੀ ਤੁਹਾਡੇ ਵਰਗੇ ਹੀ ਆ।
ਜੇ ਤੁਸੀਂ ਸਾਡੇ ਪਰਿਵਾਰ ਹੁੰਦੇ ਜੀ, ਤੁਸੀਂ ਸਾਡੇ ਨਾਲ ਖੜਦੇ, ਨਾਕਾ
ਦੇਖੋ ਜੀ, ਮੇਰੀ ਚਮਕੌਰ ਜੀ,
ਪਰ ਇਹ ਡਿਊਟੀ
ਖੋਲਦੇ, ਫਿਰ ਸਾਡੇ ਬੰਦੇ ਛੱਡੇ
ਦੇਖੋ ਜੀ,
ਡਿਊਟੀਆਂ,
ਹੁੰਦੇ।
ਗੱਲ ਸੁਣੋ ਜੀ,
ਸਾਡੀਆਂ ਵੀ ਡਿਊਟੀਆਂ, ਤੁਸੀਂ ਹਰ ਸਟੇਜ
ਆਪਣਾ ਆਪਣੇ ਮਹਿਕਮੇ
ਜੇ
ਤੋਂ ਗੱਲਾਂ ਕਰਦੇ ਆ।
ਦਾ ਕੰਮ ਆ।
ਤੁਸੀਂ ਸਿਸਟਮ ਜਵਾਬ ਹੁੰਦਾ, ਸਾਡੇ ਬੰਦੇ ਬਾਹਰ ਆ ਜਾਂਦੇ।
ਜਿਹੜਾ ਆਪਾਂ 10 ਮਿੰਟ ਦਾ ਅਸੀਂ ਟਾਈਮ ਦਿੰਦੇ ਆ, ਇੱਕ ਮਿੰਟ ਜੀ,
ਹਾਂਜੀ, ਇੱਕ ਮਿੰਟ,
ਇੱਕ ਮਿੰਟ, ਵਾਰੀ ਵਾਰੀ ਗੱਲ ਕਰੋ।
ਜਾਇਜ਼ ਹੈ ਗੁੱਸਾ।
ਕੱਲਾ ਕੱਲਾ ਜਾਣੇ,
ਇੱਕ ਬੰਦਾ ਗੱਲ ਕਰਦਾ, ਇੱਧਰ ਕਰਨ ਦਿਓ।
ਅਸੀਂ ਤੁਹਾਨੂੰ 10 ਮਿੰਟ ਦਾ ਟਾਈਮ ਦਿੰਦੇ ਆ ਜਿਹੜਾ ਸਾਨੂੰ ਉੱਪਰੋਂ ਹੋਇਆ ਆਰਡਰ।
ਕੱਲਾ ਕੱਲਾ।
ਜੇ ਤਾਂ ਤੁਹਾਡੀ ਕੋਈ ਗੱਲਬਾਤ ਬਣਦੀ ਆ ਠੀਕ ਆ, ਜੇ ਸਾਨੂੰ ਲੰਘਣ ਦਾ ਮੌਕਾ ਦਿੰਦੇ ਹੋ ਤਾਂ ਠੀਕ ਆ, ਜੇ ਨਹੀਂ ਦਿੰਦੇ ਤੁਸੀਂ ਆਪਦੀ ਕਾਰਵਾਈ ਕਰੋਗੇ, ਅਸੀਂ ਆਪਦੀ ਜਿਹੜਾ ਕੁਛ ਹੈਗਾ ਕਰਾਂਗੇ।
ਦੇਖੋ ਪ੍ਰਧਾਨ ਜੀ ਪਤਾ ਕੀ ਹੈ, ਸੁਣੋ ਸੁਣੋ ਸੁਣੋ, ਐਵੇਂ ਆਪਾਂ
ਫਿਰ ਇਹਦੀ ਜ਼ਿੰਮੇਵਾਰੀ
ਸੁਣੋ, ਅਸੀਂ ਸਾਰੇ ਅਸੀਂ ਪੋਲਾਈਟਲੀ ਸਾਰੇ ਇੱਕ ਦੂਜੇ ਨਾਲ ਸਮਝਦਾਰ ਆਪਾਂ ਵੀ ਸਾਡਾ ਮਕਸਦ ਵੀ ਇਹੀ ਹੈ ਵੀ ਕੋਈ ਵੀ ਬੰਦਾ ਹਰਾਸ ਨਾ ਹੋਵੇ, ਸਮਾਜ ਵੀ ਨਾ ਹੋਵੇ। ਦੇਖੋ ਸਾਰਾ ਯਾਤਾਯਾਤ ਰੁਕਿਆ, ਅਸੀਂ ਤੁਹਾਡੇ ਨਾਲ।
ਅਸੀਂ ਤਾਂ ਨਹੀਂ ਰੋਕਿਆ,
ਦੇਖੋ
ਅਸੀਂ ਤਾਂ ਨਹੀਂ ਰੋਕਿਆ ਜੀ,
ਅਸੀਂ ਤਾਂ ਨਹੀਂ
ਸੁਣੋ ਸੁਣੋ
ਅਸੀਂ ਤਾਂ ਕੁਝ ਨਹੀਂ ਰੋਕਿਆ।
ਰੋਕਿਆ।
ਸੁਣੋ, ਉਹ ਵੀ ਇੱਕ ਅਲੱਗ ਹੈ, ਕੋਈ ਗੱਲ ਨਹੀਂ। ਅਸੀਂ ਪ੍ਰਸ਼ਾਸਨ ਨਾਲ ਗੱਲ ਕਰਨ ਨੂੰ ਸਮਾਂ ਲੱਗਦਾ ਹੁੰਦਾ ਜਦੋਂ ਆਪਾਂ ਕਰਦੇ। ਦੇਖੋ ਸਮਾਂ ਬੰਦ ਹੀ ਹੈ 10 ਮਿੰਟ ਦਾ। ਮੈਂ ਭੈਣ ਜੀ ਤੁਹਾਡੇ ਨਾਲ ਗੱਲ ਸਹਿਮਤ ਹਾਂ ਸੀ, ਤੁਹਾਡੇ ਪਰਿਵਾਰ, ਅਸੀਂ ਇਕੱਠੇ ਪਰਿਵਾਰ ਆਪਣਾ।
ਕੱਲ ਦੀ ਹੋਈਆਂ ਗੱਲ।
ਨਹੀਂ, ਅਸੀਂ ਨਹੀਂ, ਅਸੀਂ ਕਮ ਸੇ ਕਮ ਇੱਕ ਸੁਨੇਹਾ ਲੱਗਦਾ ਨਾ ਉੱਪਰ ਵੀ ਜੀ ਸਾਡਾ ਇੰਨਾ ਜਿਹੜਾ ਹੈਗਾ ਪ੍ਰਸ਼ਾਸਨ ਦੇ ਇੱਧਰ ਖੜਾ, ਵੀ ਦੱਸੋ ਜੀ ਉੱਧਰ ਕੀ ਗੱਲਬਾਤ ਚੱਲ ਰਹੀ ਹੈ, ਤੁਸੀਂ ਪੁੱਛ ਕੇ।
ਇਹ ਤਾਂ ਜੀ ਤੁਹਾਨੂੰ ਸੀਆਈਡੀ ਨੂੰ ਵੀ ਪਤਾ, ਤੁਹਾਨੂੰ ਵੀ ਪਤਾ ਵੀ ਅਸੀਂ ਉੱਥੇ ਬੈਠੇ ਆ, ਘੰਟਾ ਸਾਨੂੰ ਉੱਥੇ ਬੈਠੇ ਨੂੰ ਹੋ ਗਿਆ।
ਤੁਸੀਂ ਪੁੱਛ ਲਓ ਜੀ, 5-4 ਮਿੰਟ, 10 ਮਿੰਟ ਦਿੱਤੇ
ਯਾਤਾਯਾਤ ਵੀ ਮੈਨੇਜਮੈਂਟ ਕਰਨੀ ਹੈ ਸਾਰੇ ਪਾਸੇ।
ਕਰ ਲੈਂਦੇ ਹਾਂ, ਕੋਈ ਨਾ, ਤੁਸੀਂ ਕਰ ਲਓ।
ਤੁਸੀਂ ਹਾਂ ਥੋੜੀ ਦੇਰ ਜੇ ਆਪਾਂ ਬੈਠਣਾ, ਮੇਰੀ ਗੱਲ ਸੁਣੋ, ਜੇ ਬੈਠਣਾ ਤਾਂ ਬੈਠ ਵੀ ਜਾਂਦੇ,
ਸਟੇਜ ਤੱਕ ਕੋਈ ਨਹੀਂ, ਸਟੇਜ ਨਹੀਂ ਜੀ, ਨਹੀਂ ਜੀ, ਅਸੀਂ ਮਨ
ਕੋਈ ਚੱਕਰ ਨਹੀਂ, ਆਪਣਾ ਪਰਿਵਾਰ ਆ।
ਨਹੀਂ ਜੀ, ਜੇ ਸਾਡੀ ਕੋਈ ਗੱਲ ਨਹੀਂ ਸੁਣੂਗਾ, ਜੇ ਸਾਡੀ ਕੋਈ ਗੱਲ ਨਹੀਂ ਸੁਣੂਗਾ, ਫਿਰ ਸਾਡੇ ਕੋਲ ਹੱਲ ਕੋਈ ਨਹੀਂ ਹੈ।
ਬਣਾ ਕੇ ਆਏ ਹਾਂ ਜੀ, ਅਸੀਂ ਤਾਂ ਘਿੜਨਾ ਹੈ ਅੱਜ। ਹੋਰ ਸਾਡੇ ਸਿਰ ਤੋਂ ਦੀ ਪਾਣੀ ਲੰਘ ਗਿਆ। ਠੀਕ ਹੈ ਕਰੋ ਜੀ ਗੱਲ।
ਆ ਜਾਓ।
ਚਲੋ ਕੋਈ ਨਹੀਂ, ਕੋਈ ਆ ਟਾਈਮ ਦੇਖ ਲਓ ਵੀ ਕੀ ਹੋ ਗਿਆ 10 ਮਿੰਟ।
ਤੁਸੀਂ ਦੇਖ ਸਕਦੇ ਹੋ ਵੀ ਇੱਕ ਪਾਸੇ ਪ੍ਰਸ਼ਾਸਨ ਆਪਦੀਆਂ ਕਹੀਆਂ ਤੋਂ ਮੁੱਕਰ ਰਿਹਾ ਤੇ ਦੂਜੇ ਪਾਸੇ ਇਹ ਗੱਲਾਂ ਕਰ ਰਿਹਾ ਵੀ ਅਸੀਂ ਤੁਹਾਡੇ ਨਾਲ ਭਾਈਚਾਰੇ ਦੇ ਤੌਰ ਤੇ ਅਸੀਂ ਉਹ ਕਰਦੇ ਹਾਂ, ਤੁਸੀਂ ਨਾ ਅੱਗੇ ਵਧੋ, ਨਾ ਕਰੋ।
ਭਰਾਵੋ, ਗਿਣਤੀ ਬਹੁਤ ਥੋੜੀ ਆ, ਜਿੰਨੀ ਉੱਥੇ ਸੀ ਓਨੀ ਨਹੀਂ ਗਿਣਤੀ। ਗੱਡੀ ਦੇ ਮਗਰ ਖੜੇ ਪਾਸੇ ਆਥੇ ਨਾ ਜਾਓ ਰੋਡ।
ਪਰ ਹੁਣ ਦੀ ਹਾਲਤ ਤੁਸੀਂ ਦੇਖ ਸਕਦੇ ਹੋ
ਜਿਹੜੇ ਵੀਰ ਮਗਰ ਗੱਡੀਆਂ 'ਚ ਬੈਠੇ ਆ, ਸਾਰਿਆਂ ਨੂੰ ਲਿਆਓ ਉਤਾਰ ਕੇ,
ਵੀ ਜਿਹੜਾ ਰਸਤਾ ਰੋਕਣਾ ਜਾਂ ਆਵਾਜਾਈ ਬੰਦ ਹੋਣੀ ਦਾ ਸਿਹਰਾ ਜਿਹੜਾ ਜਾਂ ਜਿਹੜਾ ਐ ਕਹਿਣਾ ਵੀ ਦੋਸ਼ ਇਹ ਕਿਸਾਨਾਂ ਨੂੰ ਦਿੱਤਾ ਜਾ ਰਿਹਾ।
ਕਿਉਂਕਿ ਆਪਾਂ 10 ਮਿੰਟ ਦਿੱਤੇ ਆ, 1:30 ਵਜੇ 1:40 ਤੇ ਆਪਾਂ ਅੱਗੇ ਵਧਾਂਗੇ। ਇਹ ਹਰ ਹਾਲਤ ਆਪਾਂ ਅੱਗੇ ਵਧਣਾ, ਭੇੜ ਹੋਣਾ, ਭੇੜ ਤੋਂ ਬਿਨਾਂ ਕੁਝ ਨਹੀਂ। ਇਹ ਆਪਾਂ ਨੂੰ ਵੀ ਪਤਾ ਹੈ, ਆਪਾਂ ਜਿਹੜੀ ਗੱਲ ਨੂੰ ਮੰਨ ਕੇ ਆਏ ਆ ਉਹ ਲਾਗੂ ਕਰਾਂਗੇ। ਨਾਰੇ ਲਵਾਓ।
ਇੱਕ ਮਿੰਟ, ਇੱਕ ਮਿੰਟ ਜਾ ਕੇ ਛੱਡੋ, ਛੱਡੋ, ਛੱਡੋ। ਇੱਕ ਮਿੰਟ, ਮੈਂ ਚੜਨਾ ਮੈਂ ਬੜਾ ਮੂਹਰੇ। ਫੜ ਲਓ, ਫੜ ਲਓ, ਰਹਿਣ ਦੋ, ਫੜੋ, ਫੜੋ। ਨਹੀਂ, ਹੁਣ ਦੂਏ ਲੋਟ ਹੀ ਜਾਊਗਾ।
ਜਿੰਨੇ ਵੀ ਪਿੰਡਾਂ ਦੇ ਕਮੇਟੀ ਅਹੁਦੇਦਾਰ ਨੇ, ਜਿਹੜੇ ਜਿਹੜੇ ਆਪੋ ਆਪਣੇ ਪਿੰਡ ਸਾਧਨ ਲੈ ਕੇ ਆਇਆ, ਉਹ ਕਮੇਟੀ ਵਾਲੇ ਜਾਣ।
ਦੋ ਕਿਸਾਨ ਆਗੂ ਬਠਿੰਡੇ ਜ਼ਿਲ੍ਹੇ ਦੇ ਸ਼ਗਨੀ ਤੇ ਬਲਦੇਵ ਸਿੰਘ, ਇੱਕ ਜਿਉਂਦਾ ਦਾ, ਇੱਕ ਚੌਕਿਆਂ ਦਾ, 9 ਮਹੀਨਿਆਂ ਤੋਂ ਲਗਾਤਾਰ ਜੇਲ੍ਹ 'ਚ ਬੰਦ ਨੇ।
307 ਦਾ ਪਰਚਾ ਕੀਤਾ ਜਿਹੜਾ ਕਿ ਬਣਦਾ ਹੀ ਨਹੀਂ। ਉਦੋਂ ਕੋਈ ਭੇੜ ਹੋਇਆ ਹੀ ਨਹੀਂ ਆਇਆ ਵੀ ਕਿਸੇ ਦੇ ਸੱਟ ਵੱਜ ਗਈ। ਜਾਣੀ ਇੱਕ ਸਗਨਦੀਪ ਹੈ ਜਿਹੜਾ, ਉਹਦੀ ਮਾਤਾ ਦੀ ਮੌਤ ਹੋ ਗਈ, 12 ਦਿਨ ਫਰਿੱਜ 'ਚ ਲਾ ਕੇ ਰੱਖਣੀ ਪਈ, ਜਾਣੀ ਉਹਦੀ ਬਠਿੰਡਿਓਂ ਜ਼ਮਾਨਤ ਨਹੀਂ ਹੋਣ ਦਿੱਤੀ। ਸ਼ਸ਼ਕਾਰ ਖਾਤਰ ਵੀ ਹਾਈ ਕੋਰਟ 'ਚ ਜ਼ਮਾਨਤ ਕਰਾਉਣੀ ਪਈ ਹੈ। ਉਹਨਾਂ ਕਿਸਾਨਾਂ ਨੂੰ ਰਿਹਾ ਕਰਾਉਣ ਖਾਤਰ ਅੱਜ ਬਠਿੰਡੇ ਡੀਸੀ ਦਫ਼ਤਰ ਦਾ ਘਿਰਾਓ ਰੱਖਿਆ। ਪਹਿਲਾਂ 12-13 ਦਿਨ ਮਾਤਾ ਦਾ ਸੰਸਕਾਰ ਕਰਾਉਣ ਖਾਤਰ, ਉਹਨਾਂ ਨੂੰ ਰਿਹਾ ਕਰਾਉਣ ਖਾਤਰ ਸਗਨਦੀਪ ਨੂੰ ਬਠਿੰਡੇ ਡੀਸੀ ਦੇ ਧਰਨਾ ਚੱਲਿਆ। ਕੱਲ ਵੀ ਗੱਲਬਾਤ ਚੱਲੀ, ਘੱਟ ਤੋਂ ਘੱਟ 2.5-3 ਘੰਟੇ ਗੱਲਬਾਤ ਚੱਲੀ। ਬਠਿੰਡੇ ਦਾ ਪ੍ਰਸ਼ਾਸਨ ਇਸ ਗੱਲ ਲਈ ਸਹਿਮਤ ਹੋ ਗਿਆ ਕਿ ਅੱਜ 11 ਵਜੇ ਦੁਬਾਰਾ ਗੱਲਬਾਤ 'ਚ ਬੈਠਾਂਗੇ ਤੇ ਇਹ ਤੈਅ ਵੀ ਹੋ ਗਿਆ ਵੀ ਤੁਹਾਡਾ ਜਿਹੜਾ ਪੰਜਾਬ ਦਾ ਇਕੱਠ ਹੋਊਗਾ ਉਹ ਬਠਿੰਡੇ ਨਾ ਹੋਵੇ। ਅਸੀਂ ਵੀ ਮੰਨ ਲਿਆ ਵੀ ਬਠਿੰਡੇ ਨਹੀਂ ਆਉਂਦੇ, ਜੇ ਗੱਲਬਾਤ ਚਲਾਉਣੀ ਨੂੰ ਨਿਬੇੜਨਾ ਚਾਹੁੰਦੇ ਆ। ਅਸੀਂ ਅੱਜ ਭੁੱਚੋ ਇਕੱਠ ਕਰਨਾ ਸੀ। ਜਾਣੀ ਇਹ ਗੱਲ ਤੈਅ ਹੋ ਕੇ ਬਠਿੰਡੇ ਪ੍ਰਸ਼ਾਸਨ ਨਾਲ, ਪ੍ਰਸ਼ਾਸਨ ਰੁਕ ਰਿਹਾ। ਰਾਤ ਜਾਣੀ ਸਾਰੇ ਪੰਜਾਬ 'ਚ ਛਾਪੇਮਾਰੀ ਹੈ, ਆਗੂ ਗ੍ਰਿਫਤਾਰ ਕਰੇ ਹੈ ਤੇ ਤੜਕੇ ਦੀ ਪੁਲਿਸ ਹਰਲ ਹਰਲਾ ਬਠਿੰਡੇ ਜਾਣ ਤੋਂ ਤੁਸੀਂ ਦੇਖੋ ਬਰਨਾਲੇ ਦਾ ਸਾਰਾ ਪੁਲਿਸ ਪ੍ਰਸ਼ਾਸਨ ਸੜਕ ਰੋਕੀ ਖੜਾ ਹੈ, ਕਿਸਾਨਾਂ ਨੂੰ ਆਪਦਾ ਪ੍ਰੋਟੈਸਟ ਨਹੀਂ ਕਰਨ ਦਾ ਤੇ ਮੁੱਕ ਰਿਹਾ ਹੈ। ਜਿਹੜੇ ਕਹਿੰਦੇ ਹੁੰਦੇ ਆ ਵੀ ਕਿਸਾਨਾਂ ਨੇ ਟ੍ਰੈਫਿਕ ਜਾਮ ਕਰਤਾ, ਲੋਕਾਂ ਨੂੰ ਹੈਰਾਨ ਕਰਦੇ ਆ, ਅੱਜ ਭਗਵੰਤ ਮਾਨ ਦੀ ਪੁਲਿਸ ਭਗਵੰਤ ਮਾਨ ਦੇ ਹੁਕਮਾਂ ਤੇ ਦੋਨੇ ਸੜਕਾਂ ਰੋਕੀ ਖੜੇ ਆ। ਅਸੀਂ ਤਾਂ ਇੱਕ ਸੜਕ ਤੋਂ ਨਹੀਂ ਲੰਘਣਾ, ਆਹ ਸੜਕ ਵੀ ਬੰਦ ਹੈ, ਆਹ ਵੀ ਬੰਦ ਹੈ। ਅੱਜ ਨਹੀਂ ਟ੍ਰੈਫਿਕ ਲੋਕਾਂ ਨੂੰ ਤਕਲੀਫ ਹੋ ਰਹੀ, ਸਾਡਾ ਤਾਂ ਉਹ ਕਿਸਾਨਾਂ ਨੂੰ ਰਿਹਾ ਕਰਾਉਣ ਵਾਲਾ ਹੈ। ਅੱਜ ਭਿੜਾਂਗੇ ਜਾਂ ਫਿਰ ਉਹਨਾਂ ਨੂੰ ਰਿਹਾ ਕਰ ਦੇਣਾ ਜਾਂ ਸਾਡੀਆਂ ਲੱਤਾਂ ਬਾਹਾਂ ਤੋੜ ਕੇ ਸੈਂਕੜਿਆਂ ਦੀ ਗਿਣਤੀ ਸਾਰੇ ਆਏ ਆ, ਸਾਨੂੰ ਵੀ ਜੇਲ੍ਹਾਂ ਸੇ ਤਾਂ ਅਸੀਂ ਤਿਆਰ ਅਸੀਂ ਸਿਰਫ 10-12 ਮਿੰਟਾਂ ਦਾ ਇਹਨਾਂ ਨੂੰ ਅਲਟੀਮੇਟਮ ਦਿੱਤਾ।
ਕਿੰਨੇ ਟਾਈਮ ਦਾ ਆਪਾਂ ਪੁਲਿਸ ਨੂੰ ਕਿੰਨੇ ਟਾਈਮ ਦਾ
10-12 ਮਿੰਟਾਂ ਤਾਈਂ ਨਹੀਂ ਕੋਈ ਗੱਲਬਾਤ ਹੁੰਦੀ ਤਾਂ ਅਸੀਂ ਭਿੜਾਂਗੇ, ਨਾਕਾ ਭੰਨਣ ਦੀ ਕੋਸ਼ਿਸ਼ ਕਰਾਂਗੇ, ਟੁੱਟੇ ਨਾ ਟੁੱਟੇ ਵੱਖਰੀ ਹੈ, ਭੇੜ ਕਰਾਂਗੇ ਅਸੀਂ ਨਾਕਾ।
ਕਿਹੜੇ ਕਿਹੜੇ ਆਗੂਆਂ ਨੂੰ ਅਰੈਸਟ ਵੀ ਕੀਤਾ ਗਿਆ?
ਇਹ ਅੱਜ ਜਿਹੜੇ ਅਰੈਸਟ ਕਰੇ ਗਏ ਹੈ ਬਰਨਾਲੇ ਜ਼ਿਲ੍ਹੇ ਤੋਂ ਲਗਭਗ 10 ਦੇ 11 ਦੇ ਕਰੀਬ ਹੈ।
ਕਿੰਨੇ ਆਗੂਆਂ ਅਰੈਸਟ ਕੀਤਾ?
ਛੈਣੇ ਬਲਾਕ ਦਾ ਬਲਾਕ ਪ੍ਰਧਾਨ ਹੈ ਗੁਰਚਰਨ ਸਿੰਘ ਦੇਵ ਹੈ, ਸਧਾਰਨ ਬੰਦਿਆਂ ਨੂੰ ਵੀ ਦਰਸ਼ਨ ਕਰਿਆ। ਇੱਕ ਮਹਿਲ ਕਲਾਂ ਦਾ ਆਗੂ ਹੈ ਕੁਲਦੀਪ ਸਿੰਘ ਚੌਹਾਨ ਕਿ ਉਹ ਗ੍ਰਿਫਤਾਰ ਕਰਿਆ। ਉਧਰ ਇੱਕ ਸ਼ੇਰਪੁਰ ਬਲਾਕ ਬਰਨਾਲੇ ਨਾਲ ਜੁੜਿਆ ਹੋਇਆ, ਉਧਰ ਮਲਕੀਤ ਸਿੰਘ ਹੇੜੀ ਕੇ ਬਲਾਕ ਆਗੂ ਹੈ ਤੇ ਦੂਜੇ ਥੱਲੜੇ ਬੰਦੇ ਵੀ ਗ੍ਰਿਫਤਾਰ ਕਰੇ।
ਜਿਹੜਾ ਹੈਗਾ ਕਾਫਲਾ ਹੈਗਾ, ਕਿੰਨੀ ਤਾਦਾਦ ਦੇ ਵਿੱਚ ਕਾਫਲਾ ਹੈਗਾ, ਕੌਣ ਕੌਣ ਤੁਹਾਡੇ ਨਾਲ ਹੈਗਾ?
ਇਹ 700-800 ਦੇ ਲਗਭਗ ਸਾਡਾ ਕਾਫਲਾ, ਸਾਡੀਆਂ ਔਰਤਾਂ ਆਗੂ ਹੈ, ਸਾਡੇ ਪਿੰਡ ਕਮੇਟੀਆਂ ਦੇ ਆਗੂ ਹੈ, ਸਾਰੇ ਬਲਾਕਾਂ ਦੇ ਆਗੂ ਹੈ, ਸਾਡੀ ਸਾਰੀ ਜ਼ਿਲ੍ਹੇ ਦੀ ਟੀਮ ਹੈ, ਪੂਰੀ ਪਲੈਨਿੰਗ ਹੈ। ਜਿਹੜੇ ਜ਼ਿਲ੍ਹੇ ਦੇ ਆਗੂਆਂ ਨੇ ਅਗਵਾਈ ਕਰਨੀ ਹੈ ਨਾਕਾ ਭੰਨਣ ਵੇਲੇ ਉਹਨਾਂ ਦੀ ਡਿਊਟੀ ਬਕਾਇਦਾ ਸਾਰੀ ਤੈਅ ਹੋਈ ਹੋਈ ਹੈ, ਕਿਹਨੇ ਸਟੇਜ 'ਚ ਮਗਰ ਅਗਵਾਈ ਕਰਨੀ ਹੈ ਬੋਲ ਕੇ ਤੈਅ।
ਓਕੇ ਜੀ।
ਜੇ ਅੱਗੇ ਪੁਲਿਸ ਨੇ ਨਾ ਜਾਣ ਤਾਂ ਇਸ ਤੋਂ ਅਗਲੀ ਕੀ ਕਾਰਵਾਈ ਹੋਊਗੀ?
ਇਹ ਭੇੜ ਹੋਊਗਾ ਜੀ, ਫੱਟੜ ਹੋਊਗਾ, ਇਹ ਤਾਂ ਦੇਖਾਂਗੇ ਕੀ ਬਣਦਾ ਜਦੋਂ ਭੇੜ ਹੋਊਗਾ, ਉਹਦੇ ਚੋਂ ਗਾਹਾਂ ਤਾਂ ਫੇਰ ਨਿਕਲੂ ਕਾਰਵਾਈ।
ਤੁਸੀਂ ਦੇਖ ਸਕਦੇ ਹੋ ਵੀ ਬਰਨਾਲਾ ਪ੍ਰਸ਼ਾਸਨ ਕਿਸ ਤਰ੍ਹਾਂ ਸੜਕ ਦੇ ਵਿੱਚ ਟਰੱਕ ਲਾ ਕੇ ਖੜਾ ਹੈ। ਆਮ ਕਰਕੇ ਜਿੱਥੇ ਕਿਹਾ ਜਾਂਦਾ ਵੀ ਜਿਹੜੇ ਧਰਨਾਕਾਰੀ ਨੇ ਇੱਥੋਂ ਦੇ ਮੁੱਖ ਮੰਤਰੀ ਦੇ ਵੱਲੋਂ ਖਾਸ ਕਰਕੇ ਵੀ ਜਿਹੜੇ ਧਰਨਾਕਾਰੀ ਨੇ ਉਹ ਆਮ ਜਨਤਾ ਨੂੰ ਧਰਨਾ ਮੁਜ਼ਾਹਰਾ ਕਰਕੇ ਜਿਹੜੀ ਸੜਕ ਰੋਕਦੇ ਆ, ਉਹਨਾਂ ਨੂੰ ਪਰੇਸ਼ਾਨ ਕਰਦੇ ਆ, ਪਰ ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਜਿੱਥੇ ਭਾਰਤੀ ਕਿਸਾਨ ਯੂਨੀਅਨ ਦੇ ਏਕਤਾ ਉਗਰਾਹਾਂ ਦੇ ਆਗੂ ਤੇ ਵਰਕਰਾਂ ਨੇ ਜਿਹੜੇ ਜਿਉਂਦ ਪਿੰਡ ਦੇ ਆਗੂ ਹੈ ਇਹਨਾਂ ਨੂੰ ਫੜਿਆ, ਇੱਕ ਚੌਕੇ ਦੇ ਬਲਦੇਵ ਸਿੰਘ ਤੇ ਸ਼ਗਨਦੀਪ ਸਿੰਘ ਜਿਉਂਦ, ਜਿਨ੍ਹਾਂ ਨੂੰ ਰਿਹਾ ਕਰਾਉਣ ਦੇ ਲਈ ਜਾਣਾ ਸੀ, ਕਿਸ ਤਰ੍ਹਾਂ ਟਰੱਕ ਲਾ ਕੇ ਸੜਕਾਂ ਬੰਦ ਕੀਤੀਆਂ। ਜਿਹੜਾ ਬਠਿੰਡਾ ਬਰਨਾਲਾ ਮੇਨ ਹਾਈਵੇ ਆ, ਉਹਦੇ ਦੋਵੇਂ ਪਾਸੇ ਬੰਦ ਕੀਤੇ ਆ। ਜਾਣੀ ਇਹ ਤੋਂ ਇਹ ਸਾਬਤ ਹੁੰਦਾ ਵੀ ਸਰਕਾਰ ਇਹ ਦਿਖਾ ਰਹੀ ਆ ਵੀ ਅਸੀਂ ਜਿਹੜੀ ਉਹ ਲੋਕ ਜਿਹੜੇ ਐਂ ਕਹਿੰਦੇ ਵੀ ਸ਼ਾਇਦ ਆਪ ਦਾ ਸਰਕਾਰ ਆਉਣ ਨਾਲ ਕਿੱਡਾ ਕੁ ਬਦਲਾਅ ਹੋ ਜਾਊਗਾ, ਇਹ ਬਦਲਾਅ ਦੀਆਂ ਨਿਸ਼ਾਨੀ ਹੈ।
ਆ ਵੀ ਕਿਸਾਨ ਭਰਾਓ, ਠੀਕ ਹੈ, ਅੱਜ ਆਪਾਂ ਸਿਰਾਂ ਤੇ ਕੱਫਣ ਬੰਨ੍ਹ ਕੇ ਆਏ ਹਾਂ। ਮੂਹਰੇ ਵੀ ਪੁਲਿਸ ਦੇ ਅਫਸਰ ਹੈ, ਐਸਪੀ ਹੈ, ਡੀਐਸਪੀ ਹੈ, ਐਸਐਚਓ ਹੈ, ਉਹ ਅਗਵਾਈ ਕਰ ਰਹੇ ਹੈ ਤੇ ਮੂਹਰੇ ਟੇਢੇ ਕਰਕੇ ਟਰੱਕ ਵੀ ਲੱਗੇ ਹੋਏ ਹੈ। ਆਪਾਂ ਅੱਜ ਤੁਹਾਨੂੰ ਕਿਸੇ ਨੂੰ ਇਹ ਨਹੀਂ ਕਹਿ ਕੇ ਲਿਆਂਦਾ ਵੀ ਕੁਝ ਨਹੀਂ ਹੋਣਾ, ਸਾਰਿਆਂ ਨੂੰ ਇਹ ਕਹਿ ਕੇ ਲਿਆਂਦਾ ਵੀ ਭੇੜ ਹੋਊਗਾ, ਮੱਥੇ ਪਾਟਣਗੇ। ਆਪਣੇ
ਅੱਧਾ ਮਿੰਟ ਹੀ ਲਵਾਂਗੇ ਬਸ, ਇੱਕ ਬਾਈਟ। ਭਾਈ ਕਿਹੜਾ।